ਧੂਰੀ ਦਾ ਇੰਦਰਾ ਗਾਂਧੀ ਇੰਡੋਰ ਸਟੇਡੀਅਮ, ਜੋ ਕਿ 2003 ਵਿੱਚ ਲੋਕ ਅਰਪਣ ਕੀਤਾ ਗਿਆ ਸੀ, ਦੀ ਹਾਲਤ ਦਿਨ ਪ੍ਰਤੀ ਦਿਨ ਖਸਤਾ ਹੁੰਦੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ ਦਾ ਇੱਕਮਾਤਰ ਸਟੇਡੀਅਮ ਖੰਡਰ ਬਣਦਾ ਜਾ ਰਿਹਾ ਹੈ। ਇਹ ਸਟੇਡੀਅਮ ਤੇ ਸਮੇਂ ਦੀਆਂ ਸਰਕਾਰਾਂ ਵੱਲੋਂ ਲੱਖਾਂ ਰੁਪਏ ਖਰਚਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਸਟੇਡੀਅਮ ਦੀ ਹਾਲਤ ਇਹ ਹੈ ਕਿ ਇੱਥੇ ਬੱਚੇ ਆਪਣਾ ਰਿਸਕ ਲੈ ਕੇ ਖੇਡ ਰਹੇ ਹਨ। ਕਦੇ ਵੀ ਕੋਈ ਨਾ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਕਾਂਗਰਸੀ ਆਗੂ ਸ਼ੁਭਮ ਸ਼ਰਮਾ ਵੱਲੋਂ ਆਪਣੀ ਟੀਮ ਦੇ ਨਾਲ ਇਹ ਸਟੇਡੀਅਮ ਦਾ ਦੌਰਾ ਕਰਕੇ ਮੀਡੀਆ ਨੂੰ ਇਸ ਸਟੇਡੀਅਮ ਦੀ ਖਸਤਾ ਹਾਲਤ ਤੋਂ ਜਾਣੂ ਕਰਵਾਇਆ ਗਿਆ। ਸ਼ੁਭਮ ਸ਼ਰਮਾ ਦਾ ਕਹਿਣਾ ਸੀ ਕਿ ਇਹ ਸਟੇਡੀਅਮ ਦਿਨ ਪ੍ਰਤੀ ਦਿਨ ਖਸਤਾ ਹੁੰਦਾ ਜਾ ਰਿਹਾ ਹੈ। ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ ਦਾ ਇੱਕਮਾਤਰ ਸਟੇਡੀਅਮ ਹੈ।
ਅੱਜ ਅਸੀਂ CM ਸਾਹਿਬ ਨੂੰ ਧੂਰੀ ਦਾ ਇੱਕੋ ਹੀ ਸਟੇਡੀਅਮ, ਜਿਹੜਾ ਸਾਡੇ ਕਈ ਸਾਲਾਂ ਤੋਂ ਕਈ ਸਰਕਾਰਾਂ ਆਈਆਂ ਗਈਆਂ, ਉਹਦੇ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਇੱਕੋ ਹੀ ਸਟੇਡੀਅਮ ਹੈ ਬਦਨਸੀਬੀ ਨਾਲ, ਤੇ ਉਹਦੇ ਹਾਲਾਤ ਕੀ ਹੈ, ਤੁਹਾਡੇ ਸਾਹਮਣੇ ਤਸਵੀਰਾਂ ਅੱਜ ਤੁਸੀਂ ਆਪ ਦੇਖੋਗੇ ਕਿ ਕਿਵੇਂ ਜਿਹੜਾ ਬੱਚਿਆਂ ਲਈ ਇੱਕ ਜਿਹੜਾ ਸਿੰਥੈਟਿਕ ਦੇ ਬਣੇ ਹੈ ਬੈਡਮਿੰਟਨ ਸਟੇਡੀਅਮ ਦਾ ਹਾਲ ਕੀ ਹੈ, ਕੋਰਟ ਦਾ ਕੀ ਹਾਲ ਹੈ, ਉਹ ਸਾਰਾ ਲੱਕੜ ਦਾ ਟੁੱਟਿਆ ਪਿਆ। ਉੱਪਰੋਂ ਜਿਹੜਾ ਸ਼ੈੱਡ ਹੈ, ਜਿਹਦੇ ਤੇ CM ਕਹਿੰਦਾ ਮੈਂ 30 ਲੱਖ ਪਾਤਾ, ਈਓ ਸਾਹਿਬ ਕਹਿੰਦੇ 35 ਲੱਖ ਆ ਗਏ, ਉਹ ਦੇਖੋ ਕਿਹੜਾ 35 ਕਿਹੜਾ 30 ਲੱਖ ਲੱਗਿਆ। ਉਹਦੇ ਹਾਲਾਤ ਤੁਹਾਨੂੰ ਅੱਜ ਜਾਣੂ ਕਰਾਉਣੇ ਆ, ਕਿਉਂਕਿ ਇਹ ਜਿਹੜਾ ਸਟੇਡੀਅਮ ਹੈ ਇਹ 2002 ਤੋਂ ਤਕਰੀਬਨ ਅਗਰ ਮੰਨ ਕੇ ਚੱਲੀਏ ਕਿ 20-25 ਸਾਲਾਂ ਤੋਂ ਸਾਡੇ ਧੂਰੀ ਦੇ ਵਿੱਚ ਹੈ, ਪਰ ਮੌਜੂਦਾ ਸਰਕਾਰ ਹੋਵੇ ਚਾਹੇ ਆਉਂਦੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਹੋਣ, ਉਹਨਾਂ ਨੇ ਉਰੇ ਕੋਈ ਕੰਮ ਨਹੀਂ ਕਰਿਆ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਸਾਡੇ ਧੂਰੀ ਦੇ ਬੱਚਿਆਂ ਨੂੰ ਇੱਕੋ ਹੀ ਐਦਾਂ ਦੀ ਚੀਜ਼ ਹੈ ਜਿਹਦੇ ਵਿੱਚ ਉਹ ਜਾ ਕੇ ਅੱਗੇ ਗੇਮ ਨੈਸ਼ਨਲ ਲੈਵਲ ਤੇ ਖੇਡ ਸਕਣ। ਪਰ ਬਦਨਸੀਬੀ ਦੀ ਗੱਲ ਇਹ ਹੈ ਕਿ ਸਟੇਡੀਅਮ ਦਾ ਹਾਲਾਤ ਬਹੁਤ ਮਾੜੇ ਹੈ ਔਰ ਉਹ ਚੀਜ਼ਾਂ ਕਰਕੇ ਅੱਜ ਅਸੀਂ ਮੀਡੀਆ ਦੇ ਜ਼ਰੀਏ ਮਾਨਯੋਗ CM ਸਾਹਿਬ ਨੂੰ, ਈਓ ਸਾਹਿਬ ਨੂੰ, SDM ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਰੇ ਜਿਹੜਾ ਟੁੱਟਿਆ ਹੋਇਆ ਲੱਕੜ ਹੈ, ਜਿੱਥੇ ਕੋਰਟ ਬਣਿਆ ਬੈਡਮਿੰਟਨ, ਉਹਨੂੰ ਜਲਦੀ ਤੋਂ ਜਲਦੀ ਰਿਪੇਅਰ ਕਰਾਇਆ ਜਾਵੇ ਤੇ ਬੱਚੇ ਹੋਰ ਵੱਧ ਤਾਦਾਦ 'ਚ ਆ ਕੇ ਉਰੇ ਖੇਡ ਸਕਣ। CM ਸਾਹਿਬ ਨੂੰ ਪਤਾ ਹੀ ਨਹੀਂ ਹੈ, ਕਿਉਂਕਿ CM ਸਾਹਿਬ ਕਦੇ ਧੂਰੀ ਆਏ ਨਹੀਂ। ਜਿਹੜੇ ਉਹਨਾਂ ਦੇ ਚੇਅਰਮੈਨ ਜਾਂ ਹੋਰ ਆਗੂ ਸਾਹਿਬਾਨ ਨੇ, ਉਹ ਵੀ ਧੂਰੀ ਕੰਨੀ ਘੱਟ ਆਉਣ ਦਾ ਚਿੱਤ ਕਰਦਾ ਉਹਨਾਂ ਦਾ। ਪਹਿਲਾਂ ਤਾਂ CM ਸਾਹਿਬ ਜਲੰਧਰ ਰਹਿੰਦੇ ਸੀ, ਉਹਨਾਂ ਨੂੰ ਜਲੰਧਰ ਦੇ ਉੱਥੇ ਬੱਚਿਆਂ ਬਾਰੇ ਪਤਾ ਸੀ, ਫਿਰ ਉਹ ਹੁਣ ਲੁਧਿਆਣੇ ਕੋਠੀ ਲੈ ਲਈ, ਉੱਥੇ ਰਹਿਣ ਲੱਗੇ। ਮੈਂ ਬੇਨਤੀ ਕਰਦਾ ਧੂਰੀ ਆਉਣ, ਕਿਉਂਕਿ ਧੂਰੀ ਵਿੱਚ ਇੱਕੋ ਹੀ ਸਟੇਡੀਅਮ ਹੈ। ਤੁਸੀਂ ਸਰ CM ਦਾ ਹਲਕਾ ਹੋਵੇ ਔਰ ਸਟੇਡੀਅਮ ਇੱਕੋ ਹੋਵੇ, ਇਹਦੇ ਬਾਰੇ ਆਪ ਸੋਚ ਸਕਦੇ ਹੋ ਵੀ ਕੀ ਹਾਲਾਤ ਹੋਣਗੇ ਸਾਡੇ ਹਲਕੇ ਦੇ। ਔਰ ਜਿਹੜੇ ਇਹਦੇ ਹਾਲਾਤ ਨੇ CM ਦੇ ਇੰਡੋਰ ਸਟੇਡੀਅਮ ਦੇ, ਉਹ ਤੁਸੀਂ ਆਪ ਦੇਖ ਸਕਦੇ ਹੋ ਵੀ CM ਨੇ ਜਾਂ ਉਹਦਾ ਕੋਈ ਨੁਮਾਇੰਦਾ ਉਰੇ ਆ ਕੇ ਕਦੇ ਕਹਿ ਕੇ ਗਿਆ ਹੋਵੇ ਵੀ ਇਹਨੂੰ ਮੈਂ ਰਿਪੇਅਰ ਕਰਾਉਂਗਾ। ਪਿਛਲੇ 2 ਮਹੀਨਿਆਂ ਤੋਂ ਇਹ ਹਾਲਾਤ ਬਣੇ ਹੋਏ ਆ। ਵੱਖ-ਵੱਖ ਨਿਊਜ਼ ਦੇ ਅਦਾਰਿਆਂ ਨੇ ਮੀਡੀਆ ਦੇ ਵਿੱਚ ਪਬਲਿਸ਼ ਕਰਿਆ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਲਈ ਅੱਜ ਅਸੀਂ ਤੁਹਾਡੇ ਮਾਧਿਅਮ ਜ਼ਰੀਏ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਇਹਦੀ ਰਿਪੇਅਰ ਕਰਕੇ ਇਹਨੂੰ ਪਹਿਲਾਂ ਵਾਂਗੂ ਚਾਲੂ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਔਰ ਬੱਚਿਆਂ ਨੂੰ, ਜਿਹੜੇ ਛੋਟੇ ਬੱਚੇ ਆਉਂਦੇ ਆ, ਉਹਨਾਂ ਨੂੰ ਕੋਈ ਦਿੱਕਤ ਨਾ ਆ ਸਕੇ। ਸਾਹਿਬ।